ਥਾਰ ਵਾਲੀ ਬੀਬੀ ਅਮਨਦੀਪ ਕੌਰ ਦੀ 1 ਕਰੋੜ 35 ਲੱਖ ਦੀ ਸਾਰੀ ਪ੍ਰਾਪਰਟੀ ਜਿਹੜੀ ਜ਼ਬਤ ਕਰ ਲਈ ਗਈ ਆ। ਪੁਲਿਸ ਦਾ ਦੋਸ਼ ਆ ਵੀ ਅਮਨਦੀਪ ਕੌਰ ਜਿਹੜਾ ਚਿੱਟਾ ਵੇਚਦੀ ਸੀ ਤੇ ਹੁਣ ਉਹਦੇ ਘਰ ਤੇ ਪੀਲਾ ਬਲਡੋਜ਼ਰ, ਪੀਲਾ ਪੰਜਾ ਵੀ ਚੱਲ ਸਕਦਾ। ਅਮਨਦੀਪ ਕੌਰ ਨੇ ਕੁਝ ਦਿਨ ਪਹਿਲਾਂ ਹੀ ਜਿਹੜਾ ਮੱਕੜ ਸਾਹਿਬ ਦੇ ਨਾਲ ਇੰਟਰਵਿਊ ਕੀਤਾ ਸੀ, ਜਿਹਦੇ ਵਿੱਚ ਆਪਣੇ ਆਪ ਨੂੰ ਨਿਰਦੋਸ਼ ਦੱਸਿਆ ਸੀ ਕਿ ਮੇਰੇ ਘਰ ਦੇ ਉੱਪਰ ਜਿਹੜਾ 50 ਲੱਖ ਦਾ ਲੋਨ ਹੈ, ਮੈਂ ਜੇ ਕੋਈ ਗੱਡੀ ਬਣਾਈ ਹੈ ਜਾਂ ਫਿਰ ਕੋਈ ਬੁਲਟ ਬਣਾਇਆ ਤਾਂ ਉਸ ਉੱਪਰ ਵੀ ਲੋਨ ਹੈ, ਮੈਂ ਕਿਸੇ ਦਾ ਚੋਰੀ ਨਹੀਂ ਕੀਤਾ, ਨਾ ਹੀ ਮੈਂ ਕੋਈ ਨਸ਼ਾ ਵੇਚਿਆ। ਪਰ ਕੁਝ ਦਿਨ ਬਾਅਦ ਹੀ ਇੰਟਰਵਿਊ ਤੋਂ ਜਿਹੜਾ ਪੁਲਿਸ ਨੇ ਦੁਬਾਰੇ ਅਮਨਦੀਪ ਕੌਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੁਣ ਦੁਬਾਰੇ ਜਿਹੜਾ ਪੇਸ਼ੀ ਤੇ ਅਮਨਦੀਪ ਕੌਰ ਨੂੰ ਲਿਆਂਦਾ ਗਿਆ ਤੇ ਦੂਜੇ ਪਾਸੇ ਜਿਹੜੀ ਅਮਨਦੀਪ ਕੌਰ ਦੀ ਪ੍ਰਾਪਰਟੀ ਆ ਉਹ ਵੀ ਜ਼ਬਤ ਕਰ ਲਈ ਗਈ ਆ ਤੇ ਪੁਲਿਸ ਜਿਹੜੀ ਅਮਨਦੀਪ ਕੌਰ ਦੇ ਘਰੇ ਪਹੁੰਚ ਚੁੱਕੀ ਆ ਤੇ ਇੱਕ ਪੋਸਟਰ ਵੀ ਲਾ ਦਿੱਤਾ ਵੀ ਜਿਹੜੀ ਇਹ ਜਗ੍ਹਾ ਹੈਗੀ, ਅਮਨਦੀਪ ਕੌਰ ਦੀ ਕੋਠੀ ਹੈ, ਉਹ ਸਰਕਾਰ ਦਾ ਜਿਹੜਾ ਉਸ ਉੱਪਰ ਹੱਕ ਹੈਗਾ। ਜਿੰਨਾ ਚਿਰ ਪਰਚੇ ਕਲੀਅਰ ਨਹੀਂ ਹੁੰਦੇ, ਨਿਰਦੋਸ਼ ਸਾਬਤ ਨਹੀਂ ਹੁੰਦੀ ਅਮਨਦੀਪ ਕੌਰ ਕਾਲੀ ਥਾਰ ਵਾਲੀ ਬੀਬੀ, ਓਨਾ ਟਾਈਮ ਜਿਹੜਾ ਇਹ ਪ੍ਰਾਪਰਟੀ ਸਰਕਾਰ ਦੇ ਹੱਕ ਵਿੱਚ ਹੀ ਰਹੂਗੀ।
ਥਾਰ ਵਾਲੀ ਅਮਨਦੀਪ ਕੌਰ ਨੂੰ ਅੱਜ ਵਿਜੀਲੈਂਸ ਦੇ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਦਾ 3 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਹਾਸਲ ਹੋਇਆ। ਔਰ ਇਸ ਦਰਮਿਆਨ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ। ਹਾਲਾਂਕਿ ਮੀਡੀਆ ਤੋਂ ਦੂਰੀ ਬਣਾਈ ਰੱਖੀ ਗਈ ਹੈ ਅਮਨਦੀਪ ਕੌਰ ਦੇ ਵੱਲੋਂ ਔਰ ਉਧਰ ਨੋਟਿਸ ਜਿਹੜਾ ਉਸਦੇ ਘਰ ਦੇ ਬਾਹਰ ਲਗਾ ਦਿੱਤਾ ਗਿਆ। ਇਹ ਅਮਨਦੀਪ ਕੌਰ ਦਾ ਘਰ ਹੈ ਔਰ ਇਹ ਤੁਸੀਂ ਦੇਖ ਸਕਦੇ ਹੋ ਨੋਟਿਸ ਜਿਹੜਾ ਲਗਾ ਦਿੱਤਾ ਗਿਆ। ਤਾਂ ਬਹੁਤ ਚਰਚਿਤ ਨਾਮ ਥਾਰ ਵਾਲੀ ਅਮਨਦੀਪ ਕੌਰ। ਔਰ ਇਹ ਤਸਵੀਰਾਂ ਜਦੋਂ ਪੁਲਿਸ ਇੱਥੇ ਪਹੁੰਚੀ ਆ ਔਰ ਉਹਨਾਂ ਦੇ ਵੱਲੋਂ ਜਿਹੜਾ ਨੋਟਿਸ ਲਗਾਇਆ ਗਿਆ, ਫਰੀਜ਼ ਕੀਤੀ ਗਈ ਹੈ ਪ੍ਰਾਪਰਟੀ।
ਤੇ ਜੇਕਰ ਅਸੀਂ ਕੁੱਲ ਪ੍ਰਾਪਰਟੀ ਦੀ ਗੱਲ ਕਰੀਏ ਤਾਂ ਕੁੱਲ ਪ੍ਰਾਪਰਟੀ ਜਿਹੜੀ ਹੈ 1 ਕਰੋੜ 35 ਲੱਖ ਦੀ ਪ੍ਰਾਪਰਟੀ ਜਿਹੜੀ ਸੀ ਉਹ
1 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਹੈ, ਜਿਸ ਵਿੱਚ ਆਈਫੋਨ ਸਮੇਤ ਬੁਲਟ ਮੋਟਰਸਾਈਕਲ, ਥਾਰ ਗੱਡੀ
ਅਮਨਦੀਪ ਕੌਰ ਦੀ ਜਿਹੜੀ ਹੈ ਫਰੀਜ਼ ਕੀਤੀ ਗਈ ਹੈ, ਜਿਸ ਦੇ ਵਿੱਚ ਕੋਠੀ ਜਿਹੜੀ ਹੈ ਉਹ ਕੋਠੀ ਤੋਂ ਇਲਾਵਾ ਜਿਹੜੇ ਹੋਰ ਜਿਹੜੇ
ਔਰ ਹੋਰ ਜਿਹੜਾ ਸਮਾਨ ਆ, ਰਾਡੋ ਦੀ ਘੜੀ ਵੀ ਹੈ। ਔਰ ਇਹ ਤਸਵੀਰਾਂ ਨੇ।